ਮਲਕ ਭਾਗੋ ਨੇ ਭੰਡਾਰਾ ਕੀਤਾ ਤੇ ਉਹ ਉਹਨੇ ਮਹਾਰਾਜ ਨੂੰ ਆਖਿਆ ਵੀ ਇੱਧਰ ਆਓ, ਤੇ ਮਹਾਰਾਜ ਨੇ ਆਖਿਆ ਅਸੀਂ ਨਹੀਂ ਆਉਣਾ। ਉਹਨੇ ਫਿਰ ਸੁਨੇਹਾ ਭੇਜਿਆ, ਮਹਾਰਾਜ ਨੇ ਆਖੀ ਨਹੀਂ ਆਉਣਾ। ਉਵੇਂ ਤਾਂ ਸਾਰੀ ਵਾਰ ਤਾਂ ਏਦਾਂ ਹੋਈ, ਮਹਾਰਾਜ ਨੇ ਆਖਿਆ ਵੀ ਭਾਈ ਲਾਲੋ ਜਾ ਜਾ ਕੇ ਤੇ ਇੱਕ ਵਾਰੀ ਢੰਡੋਰਾ ਦੇ ਆ ਸਾਰੇ ਪਿੰਡ ਵਿੱਚ ਭਈ ਇਹ ਇਹ ਮੌਤ ਆਉਣ ਨੂੰ ਫਿਰਦੀ ਜੇ, ਤੁਹਾਡੇ ਸਿਰ ਤੇ ਕਾਲ ਇਸ ਵੇਲੇ ਫਿਰਦਾ, ਕੋਈ ਪੁੰਨ ਦਾਨ ਕਰ ਲਓ, ਕੋਈ ਭਲਾ ਕਮਾ ਲਓ। ਇਹ ਧਨ ਤੁਸੀਂ ਛਾਤੀ ਤੇ ਰੱਖ ਕੇ ਨਹੀਂ ਖੜਨਾ, ਇਹਨੂੰ ਚੰਗੇ ਥਾਂ ਤੇ ਖਰਚ ਲਓ। ਤੇ ਜਦੋਂ ਭਾਈ ਲਾਲੋ ਨੂੰ ਜਾ ਕੇ ਪੀਪਾ ਫੇਰਿਆ ਨਾ ਉੱਥੇ ਜਾ ਕੇ ਗਲੀਆਂ 'ਚ, ਤਾਂ ਪਹਿਲੀ ਵਾਰੀ ਤੇ ਲੋਕਾਂ ਨੇ ਆਖਿਆ ਵੀ ਇਹ ਇਹ ਤੂੰ ਸਾਡਾ ਧਨ ਵੇਖ ਕੇ ਜਰਦਾ ਨਹੀਂ ਹੈ, ਤੈਨੂੰ ਸਾੜਾ ਹੁੰਦਾ ਨਾ ਅੰਦਰੋਂ, ਤਾਂ ਕਹਿੰਦਾ ਤੂੰ ਇਹ ਨਾਲ ਨਹੀਂ ਜਾਣਾ, ਉਹ ਹੋਣਾ ਉਹ ਹੋਣਾ, ਤੈਨੂੰ ਕਿੱਥੋਂ ਅੰਤਰਜਾਮਤਾ ਹੋ ਗਈ। ਉਹ ਆ ਗਿਆ ਤਾਂ ਕਹਿੰਦਾ ਮਹਾਰਾਜ ਲੋਕ ਨਹੀਂ ਮੰਨਦੇ। ਮਹਾਰਾਜ ਕਹਿੰਦੇ ਕੋਈ ਨਹੀਂ ਭਾਈ ਲਾਲੋ, ਤੂੰ ਇੱਕ ਵਾਰੀ ਫੇਰ ਜਾ। ਫੇਰ ਗਏ ਤਾਂ ਉਹ ਫੇਰ ਭਾਈ ਲਾਲੋ ਨੇ ਇਸ ਤਰ੍ਹਾਂ ਆਖਿਆ, ਫੇਰ ਉਹਨਾਂ ਧੱਕੇ ਮਾਰੇ, ਕਹਿੰਦੇ ਅਸਲ ਵਿੱਚ ਤੇਰੇ ਕੋਲ ਜਰਿਆ ਨਹੀਂ ਜਾਂਦਾ ਸਾਡੀਆਂ ਹਵੇਲੀਆਂ ਤੇ ਸਾਡੇ ਆਹ ਪੱਕੇ ਮਕਾਨ, ਤੂੰ ਦਾਨ ਆਣ ਕੇ ਕਹਿੰਦਾ। ਫਿਰ ਮਹਾਰਾਜ ਜੀ ਨੇ ਸਾਧ ਸੰਗਤ ਜੀ ਉਹ ਕੌਤਕ ਵਰਤਾ ਦਿੱਤਾ। ਉਹ ਦੋਵੇਂ ਇੱਕ ਤਾਂ ਉਹ ਜਦੋਂ ਉਹ ਮਲਕ ਭਾਗੋ ਨੇ ਸੱਦਿਆ ਤਾਂ ਮਹਾਰਾਜ ਸਾਹਿਬ ਜੀ ਨੇ ਆਖਿਆ ਅਸੀਂ ਨਹੀਂ ਆਉਣਾ। ਉਹਨਾਂ ਕਿਹਾ ਕਿਉਂ ਨਹੀਂ ਆਉਣਾ? ਮਹਾਰਾਜ ਪਦਾਰਥ ਵੇਖੋ ਕਿੰਨੀ ਤਰ੍ਹਾਂ ਦੇ ਬਣੇ, ਸਭ ਸਾਧੂ ਸੰਤ ਕੋਈ ਇਸ ਪਾਸੇ ਆ ਜਾਏ ਮੇਰੇ ਘਰੇ ਆਉਂਦਾ, ਤੁਸੀਂ ਮੇਰੀ ਹੇਠੀ ਕਰਦੇ ਪਏ, ਆਏ ਨਹੀਂ ਪਹਿਲਾਂ, ਹੁਣ ਮੈਂ ਸੱਦਾ ਦੇਣਾ ਪਿਆ ਤਾਂ ਵੀ ਨਾ ਕਰਦੇ ਪਏ ਜੇ। ਮਹਾਰਾਜ ਨੇ ਆਖਿਆ ਉਹ ਸਾਧੂ ਸੰਤ ਹੋਰ ਸੀ। ਸੱਚੀ ਗੱਲ ਹੈ ਸਾਧ ਸੰਗਤ ਜੀ, ਜਿਹੜਾ ਅਮੀਰ ਲੋਕਾਂ ਦੀ ਕੋਠੀ ਦੀਆਂ ਪਰਿਕਰਮਾ ਕਰਦਾ ਉਹ ਸੰਤ ਹੁੰਦਾ ਹੀ ਨਹੀਂ।